ਹਾਂਜੀ ਹਾਂਜੀ ਐਸਡੀਓ ਸਾਹਿਬ, ਦੱਸ ਦਿਓ, ਅੱਜ ਮਤਲਬ ਝਾਕੀਆਂ ਦੇ ਦਰਸ਼ਨ ਕਰ ਰਹੇ ਹੋ, ਸਵਾਗਤ ਕੀਤਾ ਝਾਕੀਆਂ ਦਾ, ਬਹੁਤ ਵਧੀਆ ਝਾਕੀਆਂ ਸਾਡੇ ਵਿਰਸੇ ਦੀ।
ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵੱਲੋਂ ਜਿਹੜਾ ਝਾਕੀਆਂ ਛੱਬੀ ਜਨਵਰੀ ਨੂੰ ਰਿਜੈਕਟ ਹੋਈਆਂ ਸੀਗੀਆਂ ਰਿਪਬਲਿਕ ਪਰੇਡ ਦੇ ਵਿੱਚ, ਅੱਜ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਮੂਹ ਧਾਰੀਵਾਲ ਵਾਸੀ, ਤਹਿਸੀਲਦਾਰ ਸਾਹਿਬ ਔਰ ਬਾਕੀ ਸਾਰੇ ਡਿਪਾਰਟਮੈਂਟ ਦੇ ਆਫੀਸਰਸ ਵੀ ਇੱਥੇ ਪਹੁੰਚੇ ਹੋਏ ਨੇ। ਇਹਨਾਂ ਝਾਕੀਆਂ ਦੇ ਵਿੱਚ ਜਲਿਆਂਵਾਲਾ ਬਾਗ, ਸ- ਸਰਦਾਰ ਭਗਤ ਸਿੰਘ ਜੀ, ਕਰਤਾਰ ਜੀ, ਕਰਤਾਰ ਸਿੰਘ ਜੀ ਸਰਾਭਾ ਔਰ ਸ਼- ਅ, ਸੁਖਦੇਵ ਜੀ ਦੀ ਜਿਹੜੀ ਹੈ ਝਾਕੀ ਆ, ਉਹ ਦੇਖਣ ਯੋਗ ਹੈ। ਇਸ ਦੇ ਨਾਲ ਨਾਲ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਜੋ ਮੋਹਾਲੀ ਦੇ ਵਿੱਚ ਹੈ, ਜਿਹੜਾ ਬੱਚਿਆਂ ਨੂੰ ਆਰਮੀ ਦੀ ਟ੍ਰੇਨਿੰਗ ਦਿੰਦਾ ਹੈ, ਉਹਦੀ ਵੀ ਝਾਕੀ ਜਿਹੜੀ ਹੈ ਬਹੁਤ ਹੀ ਵਧੀਆ, ਸ਼ਲਾਘਾਯੋਗ ਹੈ। ਔਰ ਇਸ ਦੇ ਨਾਲ ਦੀ ਨਾਲ ਦੀਵਾਨ ਸਿੰਘ ਕਾਲੇ ਪਾਣੀ ਜੀ, ਉਹਨਾਂ ਦੀ ਸ- ਝਾਕੀ ਵੀ ਜਿਹੜੀ ਆ ਦੇਖ ਕੇ ਬੜਾ ਮਨਮੋਹਕ ਦ੍ਰਿਸ਼ ਜਿਹੜਾ ਹੈ ਉਹ ਅੱਜ ਪੇਸ਼ ਹੋਇਆ ਹੈ। ਮੈਂ ਸਾਰੇ ਧਾਰੀਵਾਲ ਵਾਸੀਆਂ ਵੱਲੋਂ ਜਿਹੜੇ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਾ ਹੈ ਇਹ ਝਾਕੀਆਂ ਤੋਂ ਸਾਰਿਆਂ ਨੂੰ ਰੂਬਰੂ ਕਰਾਇਆ ਹੈ। ਧੰਨਵਾਦ ਜੀ।
ਦੱਸ ਦਿਓ, ਅੱਜ ਜਿਹੜੀਆਂ ਝਾਕੀਆਂ ਵਾ ਧਾਰੀਵਾਲ ਸ਼ਹਿਰ ਚੋਂ ਗੁਜ਼ਰ ਰਹੀਆਂ, ਜਿਹੜੀਆਂ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਹੈਗੀਆਂ ਤੇ ਸਾਡਾ ਬੜਾ ਅਨਮੁੱਲ ਵਿਰਸਾ ਵਾ, ਇਹਦੇ ਸੰਬੰਧ ਚ ਕੀ ਕਹਿਣਾ ਚਾਹੁੰਦੇ?
ਜੀ, ਅੱਜ ਬੜਾ ਖੁਸ਼ੀ ਵਾਲਾ ਦਿਨ ਆ ਔਰ ਅਸੀਂ ਧੰਨਵਾਦੀ ਆ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਇਹ ਝਾਕੀਆਂ ਦੇ ਰਾਹੀਂ ਸਾਡਾ ਅਸਲ ਜੋ ਵਿਰਸਾ ਸੀ, ਜੋ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਆ ਪੂਰੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਚਾਹੇ ਉਹ ਅੰਗਰੇਜ਼ਾਂ ਨਾਲ ਲੜਾਈ ਰਹੀ ਹੈ, ਚਾਹੇ ਉਹ ਮੁਗਲਾਂ ਨਾਲ ਲੜਾਈ ਰਹੀ ਹੈ। ਇਹੀ ਇੱਕ ਚੀਜ਼ ਸੀਗੀ ਜੇ ਇਹਨੂੰ ਸੈਂਟਰ ਦੇ ਵਿੱਚ ਪਹਿਲਾਂ ਸਰਕਾਰਾਂ ਦਿਖਾਉਂਦੀਆਂ ਆਈਆਂ ਨੇ ਤੇ ਜੇ ਇਹ ਵੀ ਦਿਖਾ ਦਿੰਦੇ ਤਾਂ ਕੋਈ ਇਹਨਾਂ ਨੂੰ ਵੱਡੀ ਕੋਈ ਮੁਸ਼ਕਲ ਨਹੀਂ ਸੀ ਆਉਣ ਲੱਗੀ। ਪਰ ਇਹ ਉਹਨਾਂ ਦੀ ਬੜੀ ਸੌੜੀ ਸੋਚ ਹੈ ਜੋ ਇਹਨਾਂ ਨੇ ਇਹ ਝਾਕੀਆਂ ਨੂੰ ਸ਼ਾਮਲ ਨਹੀਂ ਕੀਤਾ। ਪਰ ਅੱਜ ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਆ, ਜਿਨ੍ਹਾਂ ਨੇ ਹਰ ਜ਼ਿਲ੍ਹੇ ਜ਼ਿਲ੍ਹੇ, ਹਰ ਕਸਬੇ ਕਸਬੇ ਵਿੱਚ ਇਹਨਾਂ ਝਾਕੀਆਂ ਨੂੰ ਭੇਜ ਕੇ ਜਾਗਰੂਕ ਕੀਤਾ ਕਿ ਇਹ ਸਾਡਾ ਪੁਰਾਣਾ ਵਿਰਸਾ ਸੀਗਾ, ਇਹ ਸਾਡਾ ਪੰਜਾਬ ਸੀਗਾ, ਇਹ ਸਾਡੇ ਪੰਜਾਬੀ ਸੀਗੇ ਜਿਨ੍ਹਾਂ ਦੀਆਂ ਇਹ ਝਾਕੀਆਂ ਨਗਰ ਨਗਰ ਪਹੁੰਚ ਰਹੀਆਂ ਨੇ, ਕਿ ਜਿਨ੍ਹਾਂ ਨੂੰ ਇਹ ਸ਼ਾਮਲ ਨਹੀਂ ਸੈਂਟਰ ਸਰਕਾਰ ਕਰ ਰਹੀ। ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਮੈਂ ਅਸੀਂ ਦੇਖਦੇ ਆ ਰਹੇ ਹਾਂ ਕਿ ਇਹ ਵਿਤਕਰਾ ਕਰਦੇ ਆ। ਪਰ ਅਸੀਂ ਬਹੁਤ ਧੰਨਵਾਦੀ ਹਾਂ ਸਰਕਾਰ ਦੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਜਵਾਨ ਜੈ ਕਿਸਾਨ, ਜੈ ਜਵਾਨ ਜੈ ਕਿਸਾਨ। ਧੰਨਵਾਦ।
ਭਾਜੀ, ਮੁੱਖ ਮੰਤਰੀ ਪੰਜਾਬ ਸਰਕਾਰ ਵੱਲੋਂ ਮਤਲਬ ਵੀ ਇੱਕ ਘਰ ਘਰ ਰਾਸ਼ਨ ਪਹੁੰਚਾਉਣ ਦੀ, ਆਟਾ ਪਹੁੰਚਾਉਣ ਦੀ ਮੁਹਿੰਮ ਚਲਾਈ ਗਈ ਆ, ਉਹਦੀ ਵੈਸੇ ਤਾਂ ਸ਼ਲਾਘਾ ਹੋ ਰਹੀ ਆ, ਪਰ ਜ਼ਮੀਨੀ ਪੱਧਰ ਤੇ ਅੱਜ ਵੇਖਿਆ ਪਿੰਡ ਕਲਿਆਣਪੁਰ 'ਚ ਚਾਰ ਦਿਨ ਤੋਂ ਲੋਕ ਅਜੇ ਵੀ ਲਾਈਨਾਂ 'ਚ ਲੱਗ ਕੇ ਰਾਸ਼ਨ ਲੈ ਰਹੇ ਆ, ਤੇ ਇਹਦੇ ਸੰਬੰਧ 'ਚ ਕੀ ਮਤਲਬ ਵੀ ਸੰਦੇਸ਼ ਦੇਣਾ ਚਾਹੁੰਦੇ?
ਅਹ ਵੇਖੋ ਜੀ, ਜਿਹੜਾ ਕੋਈ ਵੀ ਪਾਲਿਸੀ ਹੁੰਦੀ ਸਰਕਾਰ ਦੀ, ਉਹਨੂੰ ਅਮਲ 'ਚ ਲਿਆਉਣ ਲਈ ਮੰਨ ਲਓ ਐਲਾਨ ਅੱਜ ਹੋਇਆ, ਪਰ ਉਹਨੂੰ ਫਿਰ ਵੀ ਪੰਦਰਾਂ ਵੀਹ ਦਿਨ ਲੱਗ ਜਾਂਦੇ ਹੁੰਦੇ ਆ। ਤੁਸੀਂ ਚਾਰ ਕੁ ਦਿਨ ਦੀ ਗੱਲ ਕਰ ਰਹੇ ਹੋ, ਇਹ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵੇਖ ਲਿਓ ਸਾਰਾ ਹੀ ਸੈੱਟ ਹੋ ਜਾਣਾ, ਕੋਈ ਪ੍ਰੋਬਲਮ ਨਹੀਂ ਆਉਂਦੀ ਕਿਤੇ ਵੀ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਜਿਹੜੀਆਂ ਛੱਬੀ ਜਨਵਰੀ ਨੂੰ ਕੇਂਦਰ ਸਰਕਾਰ ਨੇ ਝਾਕੀਆਂ ਰਿਜੈਕਟ ਕੀਤੀਆਂ ਸੀ, ਅੱਜ ਪੰਜਾਬ ਵਾਸੀਆਂ ਨੇ ਉਹਨਾਂ ਦੇ ਦਰਸ਼ਨ ਹੋ ਰਹੇ ਆ, ਤੇ ਕੀ ਮਹਿਸੂਸ ਕਰਦੇ ਤੁਸੀਂ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਹੀ ਆਦਰ ਕਰਦੇ ਆ ਵੀ ਜਿਹੜਾ ਉਹਨਾਂ ਦੀ ਬੜੀ ਅੱਛੀ ਸੋਚ ਵਾ, ਜਿਹੜਾ ਉਹਨਾਂ ਸਾਨੂੰ ਝਾਕੀਆਂ ਦੇ ਦਰਸ਼ਨ ਕਰਾ ਰਹੇ ਨੇ। ਸਾਡਾ ਧਾਰੀਵਾਲ ਦੇ ਸਾਰੇ ਆਮ ਪਾਰਟੀ ਦੇ ਵਲੰਟੀਅਰ ਤੇ ਨਾਲ ਸਾਡੇ ਐਸਡੀਓ ਸਾਹਿਬ, ਤਹਿਸੀਲਦਾਰ ਸਾਹਿਬ, ਹਰ ਡਿਪਾਰਟਮੈਂਟ ਦੇ ਇੱਥੇ ਆਏ ਨੇ ਤੇ ਅਸੀਂ ਉਹਨਾਂ ਦੇ ਫੁੱਲਾਂ ਦੀ ਵਰਖਾ ਕਰ ਰਹੇ ਹਾਂ। ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਝਾਕੀਆਂ ਦੇ ਦਰਸ਼ਨ ਕਰਕੇ ਅਸੀਂ ਸਾਰੇ ਬਹੁਤ ਹੀ ਖੁਸ਼ ਹਾਂ। ਭਾਰਤ ਮਾਤਾ ਕੀ ਜੈ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਹਿੰਦ।